ਦੀ ਐਲਾਨ ਕਰਦੀ ਹੈ, ਅਸੀਂ ਉਸ ਦਾ ਸਮਰਥਨ ਕਰਦੇ ਹਾਂ ਔਰ ਭਾਰਤ ਬੰਦ ਦੇ ਸੱਦੇ ਤੇ ਅਸੀਂ ਵਿੱਚ ਸ਼ਾਮਲ ਹੋਵਾਂਗੇ। ਔਰ ਉਸੇ ਲੜੀ ਦੇ ਤਹਿਤ ਅੱਜ ਅਸੀਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ patiala ਵੱਲੋਂ, ਜੋ ਕਿ ਸਾਡੀ ਸਮੁੱਚੀ ਲੀਡਰਸ਼ਿਪ, ਜ਼ਿਲ੍ਹੇ ਦੇ ਪ੍ਰਧਾਨ ਮੇਜਰ ਸਿੰਘ ਜੀ ਔਰ ਜ਼ਿਲ੍ਹੇ ਦੇ ਇੰਚਾਰਜ ਗੋਰੀਆ ਸਾਹਿਬ, ਸੁਖਲਾਲ ਜੀ, ਰਾਠੀਆਂ ਸਾਹਿਬ ਔਰ ਨਰੜੂ ਜੀ ਔਰ ਗੁਰਮੀਤ ਸਿੰਘ ਜੀ ਬਹਾਦਰਗੜ੍ਹ, ਬੀਬੀ ਸ਼ੀਲਾ ਜੀ ਔਰ ਸਾਰੇ ਸਮੁੱਚੇ ਸਾਥੀ ਗੁਰੂ ਰਵਿਦਾਸ ਮੰਦਿਰ ਵਿਖੇ ਇਕੱਠਾ ਹੋ ਕੇ ਸ਼ਾਂਤਮਈ ਰੋਸ ਮਾਰਚ ਲੈ ਕੇ ਅੱਜ ਡੀਸੀ ਆਫਿਸ ਪਹੁੰਚੇ। ਅਸੀਂ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਦੇਵਾਂਗੇ, ਜੋ ਕਿ ਸੁਪਰੀਮ ਕੋਰਟ ਨੇ ਪਿਛਲੇ ਦਿਨੀਂ ਉਹ ਫੈਸਲਾ ਲਿਆ, ਉਸ ਫੈਸਲੇ ਨੂੰ ਵਾਪਸ ਲਿਆ ਜਾਏ ਔਰ ਦਲਿਤ ਵਰਗ ਦੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਏ। ਔਰ ਅਸੀਂ ਇਹ ਐਲਾਨ ਕਰਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਔਰ ਬਹੁਜਨ ਸਮਾਜ ਪਾਰਟੀ, ਜੋ ਕਿ ਭਾਰਤ ਦੀ samvidhan ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ bhim rao ambedkar ਸਾਹਿਬ ਨੂੰ ਆਪਣਾ ਆਪਣਾ ਰਹਿਬਰ ਮੰਨਦੀ ਹੈ ਤੇ ਉਹਦੇ samvidhan ਨੂੰ ਵੀ ਆਪਣਾ ਆਦਰਸ਼ ਮੰਨਦੀ ਹੈ। ਅਸੀਂ samvidhan ਦੇ ਦਾਇਰੇ ਦੇ ਅੰਦਰ ਰਹਿ ਕੇ ਰੋਸ ਮਾਰਚ ਕੀਤਾ ਔਰ ਇਹ ਚੇਤਾਵਨੀ ਵੀ ਦਿੰਦੇ ਆ ਇਸ ਦੇਸ਼ ਦੀਆਂ ਸਰਕਾਰਾਂ ਨੂੰ, ਜਾਂ R S S, B J P, Congress and party ਜਾਂ ਆਮ ਆਦਮੀ ਪਾਰਟੀ, ਕਿ samvidhan ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ bhim rao ambedkar ਸਾਹਿਬ ਨੇ ਲਿਖਿਆ। samvidhan ਬਦਲਣ ਦੀਆਂ ਗੱਲਾਂ ਤਾਂ ਬਹੁਤ ਦੂਰ ਦੀਆਂ, ਜੇ ਤੁਸੀਂ samvidhan ਦੇ ਇੱਕ ਕੋਮੇ ਨੂੰ ਵੀ ਬਦਲਿਆ ਤਾਂ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਇਹ ਕਹਿੰਦੀ ਹੈ ਕਿ ਜਦ ਤੱਕ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਅੰਦਰ ਹੈ, ਮਾਇਆਵਤੀ ਜੀ ਹੈ, ਅਸੀਂ samvidhan ਬਦਲਣ ਵਾਲੀ ਤਾਕਤਾਂ ਨੂੰ ਦਿੱਲੀ ਦੇ ਵਿੱਚ ਰਹਿਣਾ ਹਰਾਮ ਕਰ ਦਿਆਂਗੇ। ਔਰ ਉਹਨਾਂ ਨੂੰ ਫੈਸਲਾ ਲੈ ਲੈਣਾ ਚਾਹੀਦਾ ਕਿ samvidhan ਕਿਸੇ ਇੱਕ ਧਰਮ, ਇੱਕ ਜਾਤੀ ਦਾ ਨਹੀਂ, samvidhan ਬਾਬਾ ਸਾਹਿਬ ਨੇ ਪੂਰੇ ਦੇਸ਼ ਦੇ ਲਈ ਲਿਖਿਆ। ਪੂਰੇ ਦੇਸ਼ ਅੱਜ samvidhan ਦੇ ਅਨੁਸਾਰ ਚੱਲ ਰਿਹਾ ਹੈ। ਜੇ ਇਸ samvidhan ਦੇ ਅੰਦਰ ਛੇੜਖਾਨੀ ਹੋਈ ਤਾਂ ਬਹੁਜਨ ਸਮਾਜ ਪਾਰਟੀ ਕਦੇ ਬਰਦਾਸ਼ਤ ਨਹੀਂ ਕਰੇਗੀ।
ਜਿਹੜਾ ਮਾਨਯੋਗ ਸੁਪਰੀਮ ਕੋਰਟ ਆ, ਸਰਵਉੱਚ ਹੈਗਾ, ਤੁਹਾਨੂੰ ਕੀ ਲੱਗਦਾ ਉਸ ਦੇ ਫੈਸਲੇ ਨਾਲ ਸਾਰਿਆਂ ਨੂੰ ਸਹਿਮਤ ਹੋਣਾ ਚਾਹੀਦਾ ਜਾਂ ਜੇ ਤੁਹਾਨੂੰ ਲੱਗ ਮਨਜ਼ੂਰ ਨਹੀਂ ਹੈਗਾ ਤਾਂ ਇਸ ਤੋਂ ਬਾਅਦ ਵੀ ਅੱਗੇ ਜਾਣਾ ਚਾਹੀਦਾ?
ਬਿਲਕੁਲ ਅੱਗੇ ਜਾਣਾ ਚਾਹੀਦਾ। ਜਥੇਬੰਦੀਆਂ ਵੱਲੋਂ ਉਹਦੀ ਅਪੀਲ ਵੀ ਕੱਲ੍ਹ ਦਾਇਰ ਹੋ ਗਈ ਹੈ, ਉਹਦਾ ਵੀ ਸੁਪਰੀਮ ਕੋਰਟ ਦੇ ਵਿੱਚ ਵੀ ਰਿਵਿਊ ਪਾਇਆ ਗਿਆ ਕਿ ਇਸ ਨੂੰ ਫੈਸਲੇ ਨੂੰ ਦੁਬਾਰਾ ਜਾਂਚ ਕਰੀ ਜਾਏ। ਔਰ ਜਿੱਥੇ ਸੁਪਰੀਮ ਕੋਰਟ ਦੇ ਵਿੱਚ ਲੜਾਈ ਲੜਾਂਗੇ, ਉੱਥੇ ਸੜਕਾਂ ਤੇ ਇੱਕ ਸੰਵਿਧਾਨਕ ਹੱਕ ਹੈ। ਜਦੋਂ ਵੀ ਕੋਈ ਅੱਤਿਆਚਾਰ ਜਾਂ ਕੋਈ ਜ਼ੁਲਮ ਜ਼ਿਆਦਤੀਆਂ ਸਰਕਾਰਾਂ ਜਾਂ ਸਰਕਾਰਾਂ ਦੇ ਜ਼ਰੀਏ ਕੋਈ ਫੈਸਲੇ ਲੈਂਦੀ ਆ ਦਲਿਤ ਜਾਂ ਪਛੜਾਂ ਦੇ ਵਿਰੋਧੀ, ਉਹਦੇ ਖਿਲਾਫ ਅਸੀਂ ਸ਼ਾਂਤਮਈ ਰਹਿ ਕੇ ਅਸੀਂ ਧਰਨਾ ਪ੍ਰਦਰਸ਼ਨ ਦੇ ਰਹੇ ਹਾਂ ਔਰ ਅਗਾਂਹ ਵੀ ਕੋਈ ਪਾਰਟੀ ਹੁਕਮ ਕਰੇਗੀ, ਅਸੀਂ ਉਸ ਕਾਲ ਦੀ ਉਡੀਕ ਕਰਕੇ ਅਗਲਾ ਸੰਘਰਸ਼ ਕਰਨ ਲਈ ਜਾਵਾਂਗੇ।
ਦਲਿਤ ਸਮੁਦਾਇ ਦੀ ਗੱਲ ਕਰੀਏ, ਦਲਿਤ ਸਮੁਦਾਇ ਨੌ ਹਲਕਿਆਂ ਦੇ ਵਿੱਚ ਸਿਰਫ ਇੰਨਾ ਕੀ ਹੈ ਜੀ ਤੁਹਾਡੇ ਮੁਤਾਬਕ ਵੀ ਜਿਹੜਾ ਤੁਹਾਡੇ ਨਾਲ ਖੜ ਨਹੀਂ ਰਿਹਾ?
ਦਲਿਤ ਸਮਾਜ ਵੱਡੇ ਪੈਮਾਨੇ ਦਾ ਕੋਈ ਸਾਡਾ ਪਟਿਆਲੇ ਦੇ ਵਿੱਚ ਨਹੀਂ, ਸਾਡਾ ਰਾਜਪੁਰਾ ਡਾਕਟਰ ਅੰਬੇਦਕਰ ਚੌਂਕ ਤੋਂ ਤਹਿਸੀਲਦਾਰ ਐਸਡੀਐਮ ਰਾਜਪੁਰੇ ਨੂੰ ਮੈਮੋਰੰਡਮ ਦਿੱਤਾ ਜਾ ਰਿਹਾ ਔਰ ਨਾਭਾ ਵਿਖੇ ਗੁਰੂ ਰਵਿਦਾਸ ਮੰਦਰ ਤੋਂ ਇਕੱਠੇ ਹੋ ਕੇ ਨਾਭਾ ਐਸਡੀਐਮ ਨੂੰ ਮੈਮੋਰੰਡਮ ਦਿੱਤਾ ਜਾ ਰਿਹਾ। ਸਾਰੇ ਬਲਾਕਾਂ ਦੇ ਅੰਦਰ ਬੀਐਸਪੀ ਦੇ ਵੱਖ-ਵੱਖ ਸਾਥੀ ਹਲਕੇ ਵਾਈਜ਼ ਉੱਥੇ ਮੈਮੋਰੰਡਮ ਦੇ ਰਿਹਾ। ਕੋਈ ਸਾਡੇ ਜ਼ਿਲ੍ਹੇ ਦਾ ਪ੍ਰੋਗਰਾਮ ਨਹੀਂ ਹੈ, patiala ਸ਼ਹਿਰ ਔਰ ਦਿਹਾਤੀ ਦੀ ਟੀਮ ਹੈ ਜੋ ਡੀਸੀ ਦਫ਼ਤਰ ਨੂੰ।
ਜੇਕਰ ਇਸ ਇਕੱਠ ਦੀ ਗੱਲ ਕਰੀਏ, ਇਸ ਇਕੱਠ ਦੇ ਵਿੱਚ ਕਿਹੜੀ ਕਿਹੜੀ ਸੰਸਥਾ ਨਾਲ ਜੁੜੀ ਹੈ?
ਕੋਈ ਬਹੁਜਨ ਸਮਾਜ ਹੈ, ਪੂਰਾ ਬਹੁਜਨ ਸਮਾਜ, ਬਹੁਜਨ ਸਮਾਜ ਪਾਰਟੀ ਦੀ ਅਗਵਾਈ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਅੰਦਰ।